ਘਰਾਣੇ ਘਰਾਂ ਦੀਆਂ ਜਾਈਆਂ। ਮੈਂ ਮੰਜੇ ਨਾਲ ਮੰਜਾ ਹੋਈ ਪਈ ਆਂ। ਸਾਰਾ ਪਰਿਵਾਰ ਮੇਰੀ ਸੇਵਾ ਕਰਨ ਲੱਗਿਆ ਹੋਇਆ। ਡਾਕਟਰ ਨੇ ਕਹਿ ਜੋ ਦਿੱਤਾ ਕਿ ਘਰੇ ਲਿਜਾ ਕੇ ਸੇਵਾ ਕਰ ਲਓ, ਇਹਨੂੰ ਦਵਾਈ ਨਾਲੋਂ ਦੁਆ ਦੀ ਬਹੁਤ ਜ਼ਰੂਰਤ ਆ। ਡਾਕਟਰ ਨੇ ਐਕਸਰੇ ਦੇਖ ਕੇ ਤੇ ਮਸ਼ੀਨਾਂ ਲਾ ਕੇ ਦੱਸ ਦਿੱਤਾ ਕਿ ਇਹਨੂੰ ਆਹ ਬਿਮਾਰੀ ਆ। ਮੈਂ ਇੰਨੇ ਜੋਗੀ ਹੈਗੀ ਆ, ਡਾਕਟਰ ਦੀ ਦੱਸੀ ਬਿਮਾਰੀ ਮੈਨੂੰ ਮਾਰ ਨਹੀਂ ਸਕਦੀ। ਮੈਨੂੰ ਤਾਂ ਹੋਰ ਗੱਲਾਂ ਨੇ ਮਾਰਿਆ। ਉਹ ਗੱਲਾਂ ਕਿਸੇ ਵੀ ਐਕਸਰੇ, ਕਿਸੇ ਵੀ ਮਸ਼ੀਨ 'ਚ ਨਹੀਂ ਆਉਂਦੀਆਂ, ਜਿਨ੍ਹਾਂ ਗੱਲਾਂ ਨੇ ਮੇਰੇ ਸੀਨੇ 'ਚ ਬਰਮ ਕੀਤੇ ਪਏ ਨੇ। ਉਹਨਾਂ ਬਰਮਾਂ ਤੋਂ ਹੀ ਮਾੜੀਆਂ ਬਿਮਾਰੀਆਂ ਬਣੀਆਂ ਨੇ, ਜਿਨ੍ਹਾਂ ਦਾ ਕੋਈ ਇਲਾਜ ਨਹੀਂ। ਦੁੱਖ ਨਾਲ ਤੜਫ ਰਹੀ ਹਾਂ। ਸੋਚਦੀ ਹਾਂ ਕਿ ਹੁਣ ਤਾਂ ਰੱਬ ਪਰਦਾ ਹੀ ਪਾ ਲਵੇ। ਅੱਜ ਇਕਾਦਸ਼ੀ ਆ। ਸਾਧੂ ਸੰਤ ਕਹਿੰਦੇ ਹੁੰਦੇ ਨੇ ਕਿ ਜਿਹੜਾ ਇਕਾਦਸ਼ੀ ਨੂੰ ਸਰੀਰ ਛੱਡਦਾ ਉਹ ਸਵਰਗ 'ਚ ਜਾਂਦਾ। ਖਬਨੀ ਇਹੋ ਕੁਝ ਸੋਚ ਕੇ ਜਾਂ ਫਿਰ ਇਕਾਦਸ਼ੀ ਨੇੜੇ ਦੇਖ ਕੇ ਕਹਿ ਦਿੱਤਾ ਸੀ ਮੈਂ, ਇਕਾਦਸ਼ੀ ਨੂੰ ਸਰੀਰ ਛੱਡੂੰਗੀ ਮੈਂ। ਬਹੂ ਮੈਨੂੰ ਕਈ ਵਾਰ ਦੇਖ ਗਈ। ਖਬਨੀ ਸੋਚਦੀ ਹੋਣੀ ਆ ਕਿ ਮਰਨ ਵਾਲੇ ਦੀ ਜੀਭ ਤੇ ਸਰਸਵਤੀ ਦਾ ਵਾਸ ਹੁੰਦਾ, ਜੋ ਕਹਿੰਦਾ ਸੱਚ ਹੋ ਜਾਂਦਾ। ਜਾਂ ਸੋਚਦੀ ਹੋਣੀ ਕਿ ਕਦੋਂ ਘਰੋਂ ਰੂੜੀ ਚੁੱਕੀ ਜਾਵੇ ਤੇ ਜਾਨ ਸੁਖਾਲੀ ਹੋਵੇ। ਉਹਨਾਂ ਮਾਲਕ ਤੀਵੀਂ ਦੀ ਛੁੱਟੀ ਮੁੱਕਣ ਵਾਲੀ ਆ। ਮੇਰੇ ਸਿਰਹਾਣੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਗਈ ਆ ਤੇ ਹੁਣ ਹਾਰ ਕੇ ਚੁੱਲ੍ਹੇ ਅੱਗੇ ਜਾ ਬੈਠੀ ਆ। ਰਾਜੂ ਤੇ ਬਹੂ ਮੇਰੀ ਹਾਲਤ ਬਾਰੇ ਸੁਣ ਕੇ ਕਨੇਡਾ ਤੋਂ ਆਏ ਨੇ। ਮੈਂ ਜਾਣਦੀ ਆ ਇਹਨਾਂ ਨੂੰ ਅਚਾਨਕ ਮੇਰਾ ਹੇਜ ਕਿਉਂ ਜਾਗ ਪਿਆ। ਉਦੋਂ ਨਹੀਂ ਸੀ ਆਏ ਜਦੋਂ ਮੇਰੇ ਛੋਟੇ ਪੁੱਤ ਧੀਰੇ ਨੇ ਮੈਨੂੰ ਅਧਮਰੀ ਕਰਕੇ ਆਪ ਨਹਿਰ 'ਚ ਛਾਲ ਮਾਰ ਦਿੱਤੀ ਸੀ। ਇਹਨਾਂ ਨੇ ਜਿਹੜੇ ਮੇਰੇ ਸੀਨੇ 'ਚ ਬਰਮ ਕੀਤੇ ਹੋਏ ਨੇ ਉਹ ਤਾਂ ਭਰਦੇ ਹੀ ਨਹੀਂ, ਪਰ ਇਹਨਾਂ ਦੇ ਆਉਣ ਨਾਲ ਗੁੱਸੇ ਗਿਲੇ ਭੁੱਲ ਗਏ। ਜੇ ਇਹ ਨਾ ਵੀ ਆਉਂਦੇ, ਮੈਂ ਕਿਹੜਾ ਇਹਨਾਂ ਦੀ ਲੱਤ ਭੰਨ ਲੈਣੀ ਸੀ। ਰਾਜੂ ਬੋਤੀਆਂ ਦਾ ਦੁੱਧ ਲੈਣ ਗਿਆ ਹੋਇਆ ਰਾਜਸਥਾਨ। ਮੈਂ ਬਹੁਤ ਔਖੀ ਗਰਦਨ ਚੁੱਲ੍ਹੇ ਵੱਲ ਮੋੜੀ ਆ। ਚੁੱਲ੍ਹਾ ਜਿਹਦੇ ਤੇ ਕਦੇ ਮੇਰਾ ਰਾਜ ਹੁੰਦਾ ਸੀ, ਅੱਜ ਬਹੂ ਬੈਠੀ ਆ, ਖਬਨੀ ਕੀ ਖਾ ਰਹੀ ਆ। ਸੋਚਦੀ ਹੋਣੀ ਕਿ ਬੁੜੀ ਦੇ ਮਰਨ ਤੋਂ ਪਹਿਲਾਂ ਪਹਿਲਾਂ ਢਿੱਡ ਭਰ ਲਵਾਂ, ਫਿਰ ਲੋਕਾਂ ਨੇ ਆਉਣਾ ਸ਼ੁਰੂ ਹੋ ਜਾਣਾ। ਇਹਦਾ ਪੱਤੇ ਚਟਣੀ ਦਾ ਚੁੱਲ੍ਹੇ ਅੱਗੇ ਬੈਠੀ ਦਾ ਮੂੰਹ ਬੱਕਰੀ ਵਾਂਗ ਹਿੱਲੀ ਜਾਊ। ਜੇ ਹੋਰ ਕੁਝ ਨਹੀਂ ਤਾਂ ਚੁੱਲ੍ਹੇ 'ਚ ਭੁੱਜੀ ਹੋਈ ਮਿੱਟੀ ਲਾਹ ਲਾ ਕੇ ਖਾਈ ਜਾਂਦੀ ਆ। ਚੁੱਲ੍ਹੇ ਦੀ ਜਖਣਾ ਪੱਟੀ ਪਈ ਆ। ਐਦਾਂ ਦੇ ਹੁੰਦੇ ਨੇ ਘਰਾਣੇ ਘਰਾਂ ਦੇ ਚੁੱਲ੍ਹੇ ਕਿਤੇ। ਨਾਲੇ ਘਰਾਣੇ ਘਰਾਂ ਦੀਆਂ ਕਾਹਨੂੰ ਚੁੱਲ੍ਹੇ ਅੱਗੇ ਬੈਠੀਆਂ ਮੂੰਹ ਜੂਠਾ ਕਰਦੀਆਂ ਨੇ।
ਮੈਂ ਨਿਆਣੀ ਹੁੰਦੀ ਨੇ ਚੁੱਲ੍ਹੇ ਕੋਲ ਬੈਠੀ ਨੇ ਇੱਕ ਵਾਰੀ ਮੂੰਹ ਜੂਠਾ ਕੀਤਾ ਸੀ। ਮੇਰੇ ਮੱਥੇ ਤੇ ਚੰਦ ਵਰਗਾ ਨਿਸ਼ਾਨ ਇਸੇ ਕਰਕੇ ਪਿਆ ਹੋਇਆ। ਖਬਰ ਮੈਂ ਅੱਠ ਵਰਿਆਂ ਦੀ ਸੀ ਜਾਂ ਨੌ ਵਰਿਆਂ ਦੀ। ਖੇਤਾਂ 'ਚ ਕਣਕ ਵੱਢ ਰਹੇ ਸੀ। ਬਹੁਤੇ ਕਾਮੇ ਲੱਗੇ ਹੋਣ ਕਰਕੇ ਮੇਰੀ ਸਕੂਲੋਂ ਛੁੱਟੀ ਕਰਵਾਈ ਹੋਈ ਸੀ। ਚਾਚੀ ਪਰਾਂਤ ਭਰ ਕੇ ਆਟਾ ਗੁੰਨੀ ਬੈਠੀ ਸੀ। ਕਾਮਿਆਂ ਲਈ ਮੋਟੀਆਂ-ਮੋਟੀਆਂ ਰੋਟੀਆਂ ਪਕਾ ਰਹੀ ਸੀ। ਖਿਝੀ ਹੋਈ ਬੁੜਬੁੜਾ ਰਹੀ ਸੀ। ਜੈ ਖਾਣੇ ਥੱਬਾ-ਥੱਬਾ ਰੋਟੀਆਂ ਦੇ ਖਾ ਜਾਂਦੇ ਨੇ, ਜਿਵੇਂ ਸੱਤ ਜਨਮਾਂ ਦੇ ਭੁੱਖੇ ਹੋਣ। ਤਵੇ ਤੇ ਰੋਟੀਆਂ ਨੂੰ ਥੱਲਣਾ, ਉਹਨਾਂ ਨੂੰ ਘੱਟ ਘਿਓ ਨਾਲ ਚੋਪੜਨਾ ਤੇ ਗਿਣ ਕੇ ਪੌਣੇ 'ਚ ਲਪੇਟਣਾ ਮੇਰੀ ਜ਼ਿੰਮੇਵਾਰੀ ਸੀ। ਇੱਕ ਰੋਟੀ ਦਾ ਰੜਿਆ ਹੋਇਆ ਹਿੱਸਾ ਪਾਪੜਾਂ ਵਰਗਾ ਬਣਿਆ ਹੋਇਆ ਸੀ। ਮੇਰਾ ਜੀਅ ਲਲਚਾਉਣ ਲੱਗ ਪਿਆ। ਚਾਚੀ ਤੋਂ ਅੱਖ ਬਚਾ ਕੇ ਮੈਂ ਜਿਉਂ ਹੀ ਪਾਪੜ ਮੂੰਹ 'ਚ ਪਾਇਆ ਤਾਂ ਚਾਚੀ ਦੇ ਹੱਥ ਵਿਚਲਾ ਚਿਮਟਾ ਮੇਰੇ ਵੱਲ ਆਇਆ। ਮੈਂ ਡਰ ਕੇ ਪਿਛਾਂਹ ਹਟੀ ਤਾਂ ਚਿਮਟਾ ਮੇਰੇ ਮੱਥੇ ਤੇ ਲੱਗਿਆ। ਖੂਨ ਦੀਆਂ ਘਰਾਲਾਂ ਵਗਣ ਲੱਗੀਆਂ। ਮੇਰੀਆਂ ਚੀਕਾਂ ਨਿਕਲ ਗਈਆਂ। ਚਾਚੀ ਪਾਟੀ ਚੁੰਨੀ ਦੀ ਲੀਰ ਮੱਥੇ ਤੇ ਬੰਨ੍ਹਦੀ ਕੜਕੀ ਸੀ। ਚੁੱਪ, ਸੀਰਮੇ ਪੀਜੂ ਜੇ ਸਾਹ ਵੀ ਕੱਢਿਆ ਤਾਂ। ਜੇ ਕੋਈ ਪੁੱਛੇ ਤਾਂ ਕਹੀਂ ਕਿ ਅੜਕ ਕੇ ਡਿੱਗ ਪਈ ਸੀ ਮੈਂ। ਨੀਜੜੇ ਜੰਮ ਕੇ ਸਿੱਟ ਗਏ ਮੇਰੇ ਲਈ, ਮੇਰੀ ਜਾਨ ਨੂੰ ਸਿਆਪਾ ਪਾ ਗਏ। ਕੱਲ੍ਹ ਨੂੰ ਬਗਾਨੇ ਘਰ ਜਾਣਾ, ਅਗਲਾ ਕੀ ਆਖੂ? ਕਿਸੇ ਨੀਜੜੇ ਨੇ ਅਕਲ ਨਹੀਂ ਦਿੱਤੀ ਇਹਨੂੰ। ਮੈਂ ਅਕਲ ਲੈ ਕੇ ਮੂੰਹ ਧੋ ਕੇ ਕਾਮਿਆਂ ਨੂੰ ਘੱਟ ਘਿਓ ਨਾਲ ਰੋਟੀਆਂ ਚੋਪੜਨ ਲੱਗ ਪਈ। ਰਾਤ ਨੂੰ ਬੁੱਲ੍ਹ ਚਿੱਥ ਕੇ ਜੰਮ ਕੇ ਸਿੱਟ ਜਾਣ ਵਾਲਿਆਂ ਦੀ ਜੂਨ ਨੂੰ ਬਹੁਤ ਰੋਈ। ਅਮੜੀਏ, ਇਹ ਤੂੰ ਕੀ ਕੀਤਾ? ਕਿਉਂ ਸਿੱਟ ਗਈ ਮੈਨੂੰ ਜੰਮ ਕੇ? ਕੀ ਤੇਰੀਆਂ ਆਂਦਰਾਂ ਨਹੀਂ ਤੜਫੀਆਂ? ਇਸ ਤਰ੍ਹਾਂ ਤਾਂ ਜਾਨਵਰ ਵੀ ਨਹੀਂ ਕਰਦੇ। ਮੇਰੇ ਅੰਦਰੋਂ ਇੱਕ ਸਵਾਲ ਵਾਰ-ਵਾਰ ਉੱਠ ਰਿਹਾ ਸੀ। ਰਾਤ ਨੂੰ ਸੁਪਨੇ 'ਚ ਮਾਂ ਦਿਸੀ। ਬੋਲੀ ਕੁਝ ਨਹੀਂ, ਜਿਵੇਂ ਪੱਥਰ ਦਾ ਬੁੱਤ ਹੋਵੇ। ਮਾਂ ਦੀ ਤਸਵੀਰ ਮੇਰੇ ਮਨ 'ਚ ਇਸੇ ਤਰ੍ਹਾਂ ਬਣੀ ਹੋਈ ਆ, ਜਿਵੇਂ ਪੱਥਰ ਦਾ ਬੁੱਤ ਹੋਵੇ। ਆਖਰੀ ਵਾਰ ਉਹਨੂੰ ਪੱਥਰ ਬਣੀ ਨੂੰ ਤਾਂ ਦੇਖਿਆ ਸੀ ਮੈਂ। ਬਾਪੂ ਜੀ ਨਹੀਂ ਸੀ ਰਹੇ। ਘਰ 'ਚ ਸੱਥਰ ਵਿਛਿਆ ਹੋਇਆ ਸੀ। ਮਾਂ ਚਿੱਟੀ ਚੁੰਨੀ 'ਚ ਲਿਪਟੀ ਪੱਥਰ ਬਣੀ ਬੈਠੀ ਸੀ। ਸਾਰੇ ਰੋ ਪਿੱਟ ਰਹੇ ਸਨ। ਮੈਂ ਵੀ ਰੋਂਦੀ ਕੰਧਾਂ ਕੌਲਿਆਂ ਨਾਲ ਲੱਗਦੀ ਫਿਰ ਰਹੀ ਸੀ। ਮੇਰੇ ਵੱਲ ਕਿਸੇ ਨੇ ਵੀ ਕੋਈ ਧਿਆਨ ਨਾ ਦਿੱਤਾ। ਨਾਨਾ, ਮਾਮਾ, ਚਾਚਾ, ਦਾਦਾ, ਸਾਰੇ ਅੰਗ ਅਸਾਕਾਂ ਨੂੰ ਅਚਾਨਕ ਵਾਪਰੇ ਭਾਣੇ ਨੇ ਸੁੰਨ ਕਰ ਦਿੱਤਾ ਸੀ। ਸਾਰੇ ਮਾਂ ਬਾਰੇ ਹੀ ਸੋਚ ਰਹੇ ਸੀ, ਉਹਦਾ ਕੀ ਕੀਤਾ ਜਾਵੇ। ਸਭ ਦੀਆਂ ਅਕਲਾਂ ਜਵਾਬ ਦੇ ਗਈਆਂ ਸੀ। ਦਬਵੀਂ ਆਵਾਜ਼ 'ਚ ਚਾਚੇ ਸਿਰ ਧਰਨ ਦੀ ਗੱਲ ਵੀ ਚੱਲੀ, ਪਰ ਚਾਚੀ ਡਾਢੀ ਸੀ। ਉਹਦੇ ਪੇਕੇ ਜ਼ੋਰਾਵਰ, ਇਹ ਗੱਲ ਠੱਪ ਹੋ ਗਈ। ਨਾਨੇ ਨੇ ਤਾਂ ਆਪਣੀ ਧੀ ਬਾਰੇ ਕਹਿ ਤਾ ਸੀ, ਅਸੀਂ ਕੁੜੀ ਇਸ ਨਰਕ 'ਚ ਨਹੀਂ ਛੱਡਣੀ। ਭੂਆ ਕੀਰਨੇ ਪਾਉਂਦੀ, ਨੀ ਮੇਰੇ ਵੀਰ ਵਰਗਾ ਨਹੀਂ ਥਿਆਉਣਾ, ਭਾਵੇਂ ਸੱਤ ਖਸਮ ਕਰ ਲਈਂ ਤੂੰ ਹੋਰ, ਨੀ ਮਿੰਦਰੋ। ਉਹ ਤਾਨੇ ਮਿਹਣੇ ਮਾਰ ਰਹੀ ਸੀ। ਨਾਨੇ ਦਾ ਕੜ ਪਾਟ ਗਿਆ।
ਫਿਰ ਵੀ ਉਹਨੇ ਧੀਆਂ ਵਾਲਿਆਂ ਵਾਲੀ ਨਰਮਾਈ 'ਚ ਕਿਹਾ ਸੀ, ਤੁਸੀਂ ਤਾਂ ਸਾਡੇ ਸਾਹਮਣੇ ਹੀ ਕੁੱਤੇ ਲਾਉਣੋਂ ਨਹੀਂ ਹਟਦੇ, ਬਾਅਦ 'ਚ ਕੀ ਖੈਰ ਗੁਜ਼ਾਰੋਗੇ ਸਾਡੀ ਧੀ ਨਾਲ? ਪਹਿਲਾਂ ਮਰਨ ਵਾਲੇ ਨੇ ਆਪਣੇ ਚਾਲਿਆਂ ਨਾਲ ਇਹਨੂੰ ਸੂਲੀ ਤੇ ਟੰਗੀ ਰੱਖਿਆ, ਅਸੀਂ ਨਹੀਂ ਕੁੜੀ ਇੱਥੇ ਛੱਡਣੀ। ਮੇਰਾ ਦਾਦਾ ਬੋਲਿਆ, ਮੀਂਦਰੋ, ਹੁਣ ਧੀ ਆ ਮੇਰੀ, ਮੇਰੀ ਧੀ ਨੂੰ ਨਾ ਲੈ ਕੇ ਜਾਵੋ, ਇਹਦੇ ਨਾਲ ਮਾਸੂਮ ਬੱਚੇ ਬਾਰੇ ਵੀ ਸੋਚੋ। ਆਹੋ, ਸਾਨੂੰ ਪਤਾ ਧੀ ਦਾ, ਹੁਣ ਤੱਕ ਤਾਂ ਸੋਲਾਂ ਤੇ ਪਾ ਕੇ ਰੱਖਿਆ ਧੀ ਨੂੰ। ਨਾਲੇ ਹੁਣ ਤਾਂ ਤੂੰ ਆਪ ਕੰਧ ਤੇ ਰੁੱਖੜਾ। ਮੈਂ ਨਹੀਂ ਛੱਡਦਾ ਇਸ ਨਰਕ 'ਚ ਆਪਣੀ ਕੁੜੀ ਨੂੰ। ਉਹ ਜਾਣੇ, ਤੁਹਾਡੀ ਮਰਜ਼ੀ ਆ ਭਾਈ, ਮੁੰਡੇ ਵੱਲੋਂ ਵੀ ਸਬਰ ਕਰਨਾ, ਪਰ ਅਸੀਂ ਆਪਣੀ ਕੁੜੀ ਨਹੀਂ ਭੇਜਣੀ। ਦਾਦੇ ਨੇ ਮੇਰੇ ਬਾਰੇ ਫੈਸਲਾ ਸੁਣਾ ਦਿੱਤਾ ਸੀ। ਰੱਖੋ ਫਿਰ, ਸਗੋਂ ਤੁਹਾਨੂੰ ਵੀ ਪਤਾ ਲੱਗੇ ਧੀਆਂ ਦੇ ਦੁੱਖ ਦਾ। ਦੁਖੀ ਹੋਏ ਨਾਨੇ ਨੇ ਮੋਢੇ ਤੇ ਰੱਖੇ ਪਰਨੇ ਨਾਲ ਅੱਖਾਂ ਸਾਫ਼ ਕੀਤੀਆਂ। ਮਾਂ ਜਿਵੇਂ ਪੱਥਰ ਦੀ ਮੂਰਤ ਹੋਵੇ, ਉਹਦੀਆਂ ਅੱਖਾਂ 'ਚ ਜਿਵੇਂ ਕੋਈ ਬਨੌਟੀ ਹੰਝੂ ਨਿਕਲਦੇ ਹੋਣ। ਨਾ ਉਹਨੇ ਭੂਆ ਨੂੰ ਕਿਹਾ ਉਹ ਸੱਤ ਖਸਮ ਕਰੇਗੀ ਜਾਂ ਨਹੀਂ, ਤੇ ਨਾ ਹੀ ਉਹਨੇ ਇਹ ਕਿਹਾ ਕਿ ਮੈਂ ਪੇਕੀ ਨਹੀਂ ਜਾਣਾ, ਤੇ ਨਾ ਹੀ ਸਹੁਰੇ ਨੂੰ ਕਿਹਾ ਮੈਂ ਆਪਣੀ ਧੀ ਨੂੰ ਨਾਲ ਲੈ ਕੇ ਜਾਊਂਗੀ। ਕੋਈ ਰੋਕ ਕੇ ਤਾਂ ਦੇਖੇ, ਮੈਂ ਇਹਦੇ ਬਿਨਾਂ ਨਹੀਂ ਰਹਿ ਸਕਦੀ। ਉਹਨੇ ਤਾਂ ਮੂੰਹ ਹੀ ਨਹੀਂ ਸੀ ਖੋਲ੍ਹਿਆ, ਜਿਵੇਂ ਦੰਦਲ ਪਈ ਹੋਵੇ। ਸਾਡੇ ਘਰੋਂ ਤਾਂ ਸੱਥਰ ਚੁੱਕਿਆ ਗਿਆ, ਪਰ ਮੇਰੇ ਮਨ 'ਚੋਂ ਹਜੇ ਤੱਕ ਨਾ ਚੁੱਕ ਹੋਇਆ। ਇਹ ਮੇਰੇ ਸੀਨੇ 'ਚ ਪਹਿਲਾ ਬਰਮ ਸੀ। ਮੈਂ ਸਿਰ ਚੁੱਕ ਕੇ ਚੁੱਲ੍ਹੇ ਅੱਗੇ ਬੈਠੀ ਬਹੂ ਵੱਲ ਦੇਖਿਆ। ਉਹਦੀਆਂ ਬਾਹਾਂ 'ਚ ਸੋਨੇ ਦੀਆਂ ਚੂੜੀਆਂ ਚਮਕ ਰਹੀਆਂ ਸਨ। ਆਟਾ ਗੁੰਨ ਰਹੀ ਹਾਂ। ਆਟਾ ਵਾਰ-ਵਾਰ ਪਰਾਂਤ 'ਚੋਂ ਡੁੱਲ ਰਿਹਾ। ਕੋਈ ਪ੍ਰਾਹੁਣਾ ਆਊ, ਆਟਾ ਬੁੜਕਦਾ ਨਾਲੇ ਕਾਂ ਕੁਰਲਾਉਂਦਾ। ਮੈਂ ਮਨ 'ਚ ਸੋਚਿਆ ਸੀ। ਚਾਚੀ ਦਾ ਆਖਿਆ ਯਾਦ ਆਇਆ, ਨਾ ਆਵੇ ਕੋਈ ਨਿੱਜੜਾ ਪ੍ਰਾਹੁਣਾ। ਰਾਣੀ ਦੇ ਸਹੁਰੇ ਆਉਂਦੇ ਨੇ, ਕੰਮ ਵਧਾ ਦਿੰਦੇ ਨੇ। ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਦਿਆਂ ਚੁੱਲ੍ਹੇ ਚੌਂਕੇ 'ਚੋਂ ਹੀ ਨਹੀਂ ਨਿਕਲ ਹੁੰਦਾ। ਖਬਨੀ ਕਿਉਂ ਮਨ 'ਚ ਆਈ ਰਾਣੀ ਦਾ ਦਿਓਰ ਅਰਜਨ ਹੀ ਆ ਜਾਵੇ। ਉਹਦੇ ਬਾਰੇ ਸੋਚਣਾ ਮੈਨੂੰ ਚੰਗਾ ਲੱਗਦਾ ਸੀ। ਚਾਚੇ ਦੀ ਧੀ ਰਾਣੀ ਮੇਰੇ ਨਾਲੋਂ ਦੋ ਸਾਲ ਵੱਡੀ ਸੀ। ਚਾਚੀ ਉਹਨੂੰ ਕਿਤਾਬਾਂ ਅੱਗਿਓਂ ਨਾ ਉੱਠਣ ਦਿੰਦੀ ਤੇ ਮੈਨੂੰ ਚੁੱਲ੍ਹੇ ਅੱਗਿਓਂ। ਉਹਨੂੰ ਚਾਹ ਨਹੀਂ ਸੀ ਪੀਣ ਦਿੰਦੀ। ਚਾਹ ਪੀਣ ਨਾਲ ਰੰਗ ਕਾਲਾ ਹੋ ਜਾਂਦਾ। ਦੁੱਧ ਪੀ ਕੇ ਵੀ ਰਾਣੀ ਭੈਣ ਦਾ ਰੰਗ ਚਾਚੀ ਵਰਗਾ ਪੱਕਾ ਹੀ ਸੀ ਤੇ ਕਾਲੀ ਚਾਹ ਪੀ ਕੇ ਵੀ ਮੇਰਾ ਰੰਗ ਗੋਰਾ ਹੀ ਹੋਈ ਜਾਂਦਾ। ਚਾਚੀ ਮੈਨੂੰ ਬੱਗੋ ਵੀ ਆਖ ਦਿੰਦੀ ਤੇ ਆਖਦੀ, ਕਿਵੇਂ ਕੌੜੀ ਵੇਲ ਵਾਂਗ ਵਧ ਰਹੀ ਆਂ। ਰਾਣੀ ਦੇ ਲਾਹੇ ਬੇਰਵਾਜੇ ਸੂਟ ਜਦੋਂ ਮੈਂ ਪਾ ਲੈਂਦੀ ਤਾਂ ਚਾਚੀ ਮੈਨੂੰ ਕਹਿੰਦੀ ਹੁੰਦੀ ਸੀ, ਤੇਰੇ ਬਹੁਤ ਫੱਬਦੇ ਨੇ। ਰਾਣੀ ਭੈਣ ਦਾ ਵਿਆਹ ਕਰਕੇ ਚਾਚਾ ਚਾਚੀ ਦਾ ਹੱਥ ਤੰਗ ਹੋ ਗਿਆ। ਇੰਨਾ ਦਾਜ ਲਿਆ ਸੀ ਰਾਣੀ ਦੇ ਸਹੁਰਿਆਂ ਨੇ। ਚਾਚੀ ਬੁੜਬੁੜਾਉਂਦੀ, ਮੰਗਣ ਨੂੰ ਨਜਿੱਠਿਆਂ ਦਾ ਮੂੰਹ ਕੰਨਾਂ ਤੱਕ ਪਾਟਿਆ ਹੋਇਆ। ਲਾਲਚੀ ਨਾ ਹੁੰਦੇ ਤਾਂ ਬੱਗੋ ਨੂੰ ਵੀ ਰਾਣੀ ਦੇ ਦਿਓਰ ਨਾਲ ਹੀ ਚਾਰ ਲਾਈਵਾਂ ਦੇ ਕੇ ਤੋਰ ਦਿੰਦੇ ਆਪਾਂ। ਰਾਣੀ ਦੇ ਦਿਓਰ ਦਾ ਨਾਮ ਸੁਣ ਕੇ ਮੇਰੀ ਧੜਕਣ ਹੋਰ ਵੀ ਤੇਜ਼ ਹੋ ਜਾਂਦੀ। ਉਹਦਾ ਮੁਸਕਰਾਉਂਦਾ ਹੋਇਆ ਚਿਹਰਾ ਅੱਖਾਂ ਅੱਗੇ ਆ ਜਾਂਦਾ। ਉਹ ਬੋਲਦਾ ਵੀ ਬਹੁਤ ਸੀ।
ਛੇਤੀ ਛੇਤੀ ਆਟਾ ਗੁੰਨ ਰਹੀ ਸੀ ਤਾਂ ਜੋ ਡੁੱਲ੍ਹਿਆ ਆਟਾ ਸਾਫ਼ ਕਰਕੇ ਚਾਚੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਡੰਗਰਾਂ ਦੀ ਖੁਰਲੀ 'ਚ ਸੁੱਟ ਆਵਾਂ। ਮੈਂ ਉੱਤੇ ਝਾਕੀ ਤਾਂ ਮੇਰਾ ਤਰਾਹ ਹੀ ਨਿਕਲ ਗਿਆ। ਰਾਣੀ ਭੈਣ ਦਾ ਦਿਓਰ ਓਟੇ ਕੋਲ ਖੜ੍ਹਾ ਮੁਸਕਰਾ ਰਿਹਾ ਸੀ। ਮੈਨੂੰ ਸੋਚਾਂ 'ਚ ਗੁੰਮੀ ਨੂੰ ਪਤਾ ਹੀ ਨਾ ਲੱਗਾ ਉਹ ਕਿਹੜੇ ਵੇਲੇ ਕਾਰ ਬਾਹਰ ਖੜ੍ਹੀ ਕਰਕੇ ਅੰਦਰ ਲੰਘ ਆਇਆ। ਕਿੰਨੀ ਲੰਮੀ ਉਮਰ ਹੈ ਇਹਦੀ। ਉਹਦੀਆਂ ਅੱਖਾਂ ਨਾਲ ਅੱਖਾਂ ਮਿਲੀਆਂ ਤਾਂ ਸਾਰੇ ਸਰੀਰ ਵਿੱਚ ਝੁਣਝੁਣਾਹਟ ਜਿਹੀ ਛਿੜ ਗਈ। ਮੈਂ ਪਾਣੀ ਪਾਣੀ ਹੋ ਗਈ। ਨਾ ਆਟੇ ਨਾਲ ਲਿਬੜੇ ਹੋਏ ਹੱਥਾਂ ਨਾਲ ਚੁੰਨੀ ਠੀਕ ਕਰਨ ਜੋਗੀ। ਉਹ ਮੁਸਕਰਾਉਂਦਾ ਹੋਇਆ ਕੁਝ ਬੋਲਿਆ ਵੀ ਸੀ। ਮੈਂ ਇੱਕਦਮ ਉੱਠੀ ਤੇ ਰਸੋਈ 'ਚ ਜਾ ਵੜੀ। ਮੇਰੀਆਂ ਲੱਤਾਂ ਕੰਬੀ ਜਾਣ, ਢਿੱਡ 'ਚ ਗੋਲਾ ਜਿਹਾ ਉੱਠੇ। ਚੁੱਲ੍ਹੇ ਉੱਤੇ ਧਰੀ ਦਾਲ ਉੱਬਲ-ਉੱਬਲ ਕੇ ਚੁੱਲ੍ਹੇ 'ਚ ਪੈਣ ਲੱਗ ਪਈ। ਹਾਏ, ਖਬਨੀ ਅਗਲਾ ਕੀ ਸੋਚੂ ਵੀ ਬੜੀ ਕੁਚੱਜੀ ਐ ਇਹ ਤਾਂ, ਕਿੰਨਾ ਆਟਾ ਪਰਾਤ 'ਚੋਂ ਬਾਹਰ ਖਿਲਾਰਿਆ ਪਿਆ। ਸ਼ਾਇਦ ਦਾਲ ਉੱਬਲ ਕੇ ਚੁੱਲ੍ਹੇ 'ਚ ਪੈਂਦੀ ਉਹਨੇ ਬੈਠਕ 'ਚ ਜਾਣ ਤੋਂ ਪਹਿਲਾਂ ਦੇਖ ਹੀ ਲਈ ਹੋਵੇ। ਆਟੇ ਵਾਲੇ ਹੱਥ ਧੋਤੇ, ਪਾਣੀ ਦਾ ਗਲਾਸ ਭਰਿਆ ਤੇ ਉਹਨੂੰ ਬੈਠਕ 'ਚ ਦੇਣ ਲਈ ਚਲੀ ਗਈ। ਹਾਏ, ਮੈਂ ਫਿਰ ਕੁਚੱਜੀ ਨਿਕਲੀ। ਟਰੇ 'ਚ ਪਾਣੀ ਲਿਆਉਣ ਦਾ ਤਾਂ ਖਿਆਲ ਹੀ ਨਹੀਂ ਆਇਆ। ਮੇਰੇ ਹੱਥਾਂ ਨਾਲ ਉਹਦਾ ਹੱਥ ਛੋਹ ਗਿਆ। ਫਿਰ ਖੁਮਾਰੀ ਜਿਹੀ ਚੜ੍ਹ ਗਈ। ਉਹ ਮੁਸਕਰਾਉਂਦਾ ਪੁੱਛਦਾ, ਤੁਹਾਨੂੰ ਵੀ ਲੈ ਚੱਲੀਏ ਤੁਹਾਡੀ ਭੈਣ ਕੋਲ? ਇਹ ਕਹਿ ਕੇ ਉਹਨੇ ਮੈਨੂੰ ਮੁੱਲ ਹੀ ਲੈ ਲਿਆ ਸੀ। ਮੈਂ ਕੀ ਬੋਲਦੀ, ਨੀਵੀਂ ਪਾ ਕੇ ਮੁਸਕਰਾਉਂਦੀ ਮੈਂ ਬਾਹਰ ਨਿਕਲ ਆਈ। ਚਾਚੀ ਬਾਹਰੋਂ ਘਰ ਆਈ ਤਾਂ ਮੈਂ ਰਸੋਈ 'ਚ ਬੰਦ ਹੋ ਗਈ। ਜਾਣ ਵੇਲੇ ਉਹਨੇ ਮੈਨੂੰ ਵੀ ਹੱਥ ਜੋੜੇ ਸੀ। ਜਦੋਂ ਕਦੇ ਰਾਣੀ ਭੈਣ ਦਾ ਫੋਨ ਆਉਂਦਾ ਤਾਂ ਹਮੇਸ਼ਾ ਮੈਨੂੰ ਹੱਸਦੀ ਤੇ ਛੇੜਨ ਲਈ ਕਹਿੰਦੀ, ਮੇਰਾ ਦਿਓਰ ਤੈਨੂੰ ਬਹੁਤ ਯਾਦ ਕਰਦਾ ਹੁੰਦਾ, ਨੀ ਤੂੰ ਕੀ ਸਿਰ ਪਾਤਾ ਉਹਦੇ। ਮੈਂ ਝੱਲੀ ਹੋ ਜਾਂਦੀ। ਉਹ ਥਾਂ ਨੂੰ ਦੇਖਦੀ ਜਿੱਥੇ ਉਹ ਕੁਰਸੀ ਤੇ ਬੈਠਾ ਸੀ। ਅੱਖਾਂ ਮੀਚ ਕੇ ਉਸੇ ਕੁਰਸੀ ਤੇ ਬਹਿ ਜਾਂਦੀ। ਮੇਰੇ ਕੰਨਾਂ 'ਚ ਬੋਲ ਗੂੰਜਦੇ, ਤੁਹਾਨੂੰ ਵੀ ਲੈ ਚੱਲੀਏ ਤੁਹਾਡੀ ਭੈਣ ਕੋਲ। ਇੱਕ ਦਿਨ ਚਾਚੀ ਗੁੱਸੇ 'ਚ ਬੋਲੀ, ਕੁੜੇ ਬਾਹਾਂ ਸੁੰਨੀਆਂ ਲਮਕਾਉਂਦੀ ਫਿਰਦੀ ਆਂ, ਚੰਗੀਆਂ ਲੱਗਦੀਆਂ ਨੇ ਇਹ ਘਰਾਣੇ ਘਰਾਂ ਦੀਆਂ ਕੁੜੀਆਂ ਦੀਆਂ ਸੁੰਨੀਆਂ ਬਾਹਾਂ? ਨਵੀਆਂ ਚੂੜੀਆਂ ਚੜ੍ਹਾਉਂਦੀ ਏ, ਚਾਰ ਦਿਨਾਂ ਤੱਕ ਉਹ ਤੋੜ ਲੈਂਦੀ ਏ ਤੂੰ। ਮੈਂ ਉਹਨੂੰ ਕੀ ਦੱਸਦੀ ਕਿ ਚੂੜੀਆਂ ਤੋੜ ਤੋੜ ਮੈਂ ਕਿਹਦਾ ਪਿਆਰ ਮਾਪਦੀ ਆਂ, ਕਿ ਕਿੰਨਾ ਪਿਆਰ ਨਿਕਲਦਾ ਹੁੰਦਾ ਸੀ ਚੂੜੀਆਂ ਤੋੜਿਆਂ। ਫਿਰ ਪਤਾ ਲੱਗਿਆ ਕਿ ਭੈਣ ਦੇ ਦਿਓਰ ਦਾ ਕਿਤੇ ਹੋਰ ਵਿਆਹ ਹੋ ਗਿਆ। ਮੇਰੇ ਸੀਨੇ 'ਚ ਇੱਕ ਹੋਰ ਬਰਮ ਹੋ ਗਿਆ। ਮੇਰੇ ਮੂੰਹੋਂ ਕਈ ਵਾਰ ਹਾਏ ਹਾਏ ਨੀ ਅੰਮੜੀਏ ਨਿਕਲ ਗਿਆ। ਢਿੱਡ ਦਾ ਗੋਲਾ ਦਿਮਾਗ ਨੂੰ ਚੜ੍ਹਨ ਲੱਗ ਪਿਆ। ਪਰ ਮੇਰੀ ਹਾਏ ਹਾਏ ਕਿਸੇ ਨੇ ਨਹੀਂ ਸੁਣੀ। ਕੋਲ ਹੈ ਹੀ ਨਹੀਂ ਸੀ ਕੋਈ। ਮੈਂ ਪਾਸਾ ਪਰਤ ਕੇ ਪੈ ਗਈ। ਮੇਰੀ ਬਹੂ ਚੁੱਲ੍ਹੇ ਅੱਗੇ ਉੱਠ ਕੇ ਖਵਨੀ ਅੰਦਰ ਚਲੀ ਗਈ ਸੀ। ਗੁਲਾਬੀ ਬੂਟੀਆਂ ਵਾਲਾ ਸੂਟ। ਮੇਰੇ ਸਹੁਰੇ ਘਰ ਕਲੇਸ਼ ਪਿਆ ਹੋਇਆ ਸੀ। ਜਠਾਣੀ ਦੇ ਕੰਨ ਦੀ ਬਾਲੀ ਖੋ ਗਈ। ਹਾਏ, ਮੇਰੇ ਪੇਕਿਆਂ ਨੇ ਪਾਈ ਸੀ ਬਾਲੀ। ਉਹ ਫੱਫੇ ਕੁੱਟਣੀ ਚੀਕੀ ਜਾ ਰਹੀ ਸੀ। ਮੈਂ ਜਾਣਦੀ ਸੀ ਕਿ ਉਹਨੂੰ ਜੇਠ ਨੇ ਬਣਵਾ ਕੇ ਦਿੱਤੀ ਆ।
ਕਈ ਸਿਆਣਿਆਂ ਤੋਂ ਪੁੱਛਾ ਵੀ ਪਵਾ ਆਈ। ਮਲੇਰਕੋਟਲੇ ਨਹੁੰ 'ਚ ਜ਼ਰਾਰਤ ਵੀ ਦੇਖ ਆਈ। ਜਦੋਂ ਦੀ ਇਸ ਘਰ 'ਚ ਆਈ ਆਂ, ਸੂਲੀ 'ਤੇ ਟੰਗੀ ਹੋਈ ਆਂ ਮੈਂ। ਰਾਣੀ ਦਾ ਵਿਆਹ ਕਰਕੇ ਚਾਚਾ ਚਾਚੀ ਦਾ ਹੱਥ ਤੰਗ ਹੋ ਗਿਆ ਸੀ। ਉਹ ਸੋਚਦੇ ਕਿ ਅਗਲੇ ਸਾਲ ਤੱਕ ਜਦੋਂ ਹੱਥ 'ਚ ਚਾਰ ਪੈਸੇ ਹੋਏ ਤਾਂ ਇਹਦਾ ਵੀ ਵਿਆਹ ਕਰ ਦੇਵਾਂਗੇ। ਹੱਥ 'ਚ ਚਾਰ ਪੈਸੇ ਹੋਣ ਵਾਲਾ ਸਾਲ ਆਇਆ ਹੀ ਨਾ। ਚਾਚੀ ਨੂੰ ਕੰਮ ਦਾ ਵੀ ਸੁੱਖ ਸੀ। ਖਬਨੀ ਉਹ ਇਸੇ ਕਰਕੇ ਘੋਗਲ ਕੰਨੀ ਹੋਈ ਪਈ ਸੀ। ਉਹ ਹੁਣ ਮੈਨੂੰ ਵੀ ਦੂਰ ਪਰੇ ਕਰਨੋਂ ਹਟ ਗਈ ਸੀ। ਇੱਕ ਦਿਨ ਚਾਚੇ ਨਾਲ ਘੁਸਰ-ਮੁਸਰ ਕਰ ਰਹੀ ਸੀ। ਨਿੱਜੜੇ ਲੋਕਾਂ ਦੀਆਂ ਜੀਭਾਂ ਕਿਵੇਂ ਫੜੀਏ? ਕਹਿੰਦੇ ਨੇ ਕੁੜੀ ਘਰੇ ਬੁੱਢੀ ਕਰ ਲਈ। ਕੋਈ ਚੱਜ ਦਾ ਮੁੰਡਾ ਮਿਲੇ ਤਾਂ ਹੀ ਆ ਨਾ। ਚਾਚਾ ਵੀ ਫਿਕਰਮੰਦ ਹੋ ਗਿਆ। ਮੁੰਡਾ ਨਹੀਂ ਹੁਣ, ਹੁਣ ਤਾਂ ਬੰਦਾ ਦੇਖੋ ਬੰਦਾ। ਘਰੋਂ ਰੂੜੀ ਚੁੱਕੋ। ਚਾਚੀ ਦਾ ਇਸ਼ਾਰਾ ਮੇਰੀ ਲੰਘ ਗਈ ਵਿਆਹ ਦੀ ਉਮਰ ਵੱਲ ਸੀ। ਫਿਰ ਚਾਚੇ ਨੇ ਉਹ ਬੰਦਾ ਜੋਗਾ ਸਿੰਘ ਲੱਭਿਆ, ਜਿਹੜਾ ਕਾਸੇ ਜੋਗਾ ਨਹੀਂ ਸੀ। ਇੱਕ ਅੱਖ ਬੈਠੀ ਹੋਈ ਸੀ ਉਹਦੀ। ਦਿਨ ਰਾਤ ਸ਼ਰਾਬ ਪੀ ਰੱਖਦਾ। ਲੋੜਕੂ ਥਾਂ ਹੋਣ ਕਰਕੇ ਮੇਰਾ ਵਿਆਹ ਗਰੀਬੋ ਗਰੀਬੀ ਕਰ ਦਿੱਤਾ ਗਿਆ। ਰਾਣੀ ਮੇਰੇ ਵਿਆਹ ਤੇ ਆਈ ਤੇ ਮੇਰੇ ਲਈ ਬਹੁਤ ਕੁਝ ਲੈ ਕੇ ਆਈ। ਗੁਲਾਬੀ ਬੁੱਟੀਆਂ ਵਾਲਾ ਸੂਟ ਦਿੰਦੀ ਹੋਈ ਹੱਸਦੀ ਕਹਿਣ ਲੱਗੀ, ਆਹ ਮੇਰੇ ਦਿਓਰ ਨੇ ਤੇਰੇ ਲਈ ਭੇਜਿਆ। ਉਹ ਸੂਟ ਹਜੇ ਵੀ ਮੇਰੀ ਪੇਟੀ 'ਚ ਪਿਆ। ਮੈਂ ਸੋਚਦੀ ਹਾਂ ਕਿ ਕਿਸੇ ਖੁਸ਼ੀ ਦੇ ਮੌਕੇ ਸਮਾ ਕੇ ਪਾਉਂਗੀ, ਪਰ ਉਹ ਖੁਸ਼ੀ ਦਾ ਮੌਕਾ ਹਜੇ ਤੱਕ ਆਇਆ ਹੀ ਨਹੀਂ। ਮੇਰੀ ਜਠਾਣੀ ਹੁਣ ਖੁੱਲ੍ਹੇਆਮ ਕਹਿਣ ਲੱਗ ਪਈ ਸੀ ਕਿ ਸਿਆਣੇ ਕਹਿੰਦੇ ਨੇ ਬਾਲੀ ਕਿਸੇ ਘਰ ਦੇ ਬੰਦੇ ਨੇ ਚੱਕੀ ਆ। ਉਹਦਾ ਇਸ਼ਾਰਾ ਮੇਰੇ ਵੱਲ ਸੀ। ਮੇਰੀ ਪੇਟੀ ਖੁਲ੍ਹਾ ਕੇ ਦੇਖੀ ਗਈ। ਘਰ ਦਾ ਪੱਤਾ ਪੱਤਾ ਛਾਣ ਮਾਰਿਆ, ਪਰ ਬਾਲੀ ਨਹੀਂ ਸੀ ਲੱਭੀ। ਤਾਂ ਕਹਿਣ ਲੱਗੀ ਕਿ ਇਹਨੇ ਜੋਗੇ ਨੂੰ ਦੇ ਦਿੱਤੀ ਹੋਣੀ ਆ, ਉਹ ਸ਼ਰਾਬ ਪੀ ਆਇਆ ਹੋਣਾ। ਇਸ ਗੱਲ ਦਾ ਜੋਗੇ ਨੂੰ ਗੁੱਸਾ ਬਹੁਤ ਆਇਆ। ਇਸੇ ਗੱਲ ਨੇ ਮੇਰੀ ਜਾਨ ਸੁਖਾਲੀ ਵੀ ਕਰਤੀ ਸੀ। ਅਸੀਂ ਅੱਡ ਹੋ ਗਏ। ਸਾਲ ਬਾਅਦ ਉਹ ਬਾਲੀ ਚੁੱਲ੍ਹੇ ਦੀ ਸੁਆਹ 'ਚੋਂ ਮਿਲੀ ਸੀ। ਕਿਤੇ ਪਾਥੀਆਂ ਪੱਥਣ ਗਈ ਤਾਂ ਪਾਥੀ ਵਿੱਚ ਹੀ ਥੱਪਤੀ ਸੀ। ਚੀਸਾਂ ਫਿਰ ਉੱਠ ਖੜ੍ਹੀਆਂ। ਸਭ ਤੋਂ ਜ਼ਿਆਦਾ ਚੀਸਾਂ ਮੇਰੀ ਕੁੱਖ 'ਚ ਪੈ ਰਹੀਆਂ ਨੇ। ਸਰ੍ਹਾਣੇ ਪਈ ਪਾਣੀ ਦੀ ਘੁੱਟ ਪੀਤੀ ਤੇ ਫਿਰ ਪੈ ਗਈ। ਭੁੱਜੇ ਹੋਏ ਦਾਣੇ। ਚੌਰੇ ਜੇਠ ਨੇ ਅੱਡ ਹੋਣ ਤੇ ਸਾਡੇ ਹਿੱਸੇ ਦੀ ਜ਼ਮੀਨ ਵੀ ਮਸਾਂ ਦਿੱਤੀ ਸੀ। ਅੱਧਾ ਕਿੱਲਾ ਵੱਧ ਰੱਖ ਲਿਆ ਫਿਰ ਵੀ। ਖੇਤੀ ਕਰਨ ਵਾਲੇ ਸੰਦ ਵੀ ਆਪ ਰੱਖ ਲਏ। ਜੇਠ ਜਠਾਣੀ ਵਾਲੇ ਦੁੱਖਾਂ ਤੋਂ ਤਾਂ ਛੁਟਕਾਰਾ ਪਾ ਲਿਆ, ਪਰ ਹੋਰ ਬਹੁਤ ਦੁੱਖ ਹਜੇ ਖੜ੍ਹੇ ਸੀ। ਮੈਨੂੰ ਲੱਗਦਾ ਜਠਾਣੀ ਨੇ ਕੁਝ ਕਰਾ ਤਾ। ਮੈਂ ਕਿਹੜਾ ਭੁੱਜੇ ਦਾਣੇ ਬੀਜੇ ਸੀ ਜਿਹੜੇ ਹਰੇ ਨਾ ਹੁੰਦੇ। ਉਸ ਦੁੱਖ ਦਾ ਛੁਟਕਾਰਾ ਪਾਉਣ ਲਈ ਮੈਂ ਬਹੁਤ ਗਲੀਆਂ ਖਾਕ ਛਾਣੀਆਂ। ਕਈ ਮਹੀਨੇ ਮੈਨੂੰ ਸ਼ਾਮਤ ਨਾ ਆਉਂਦੀ। ਇਹ ਸ਼ਾਮਤ ਨਾਲ ਮੇਰਾ ਅਜੀਬ ਰਿਸ਼ਤਾ ਹੈ।
ਜਦੋਂ ਆਉਣ ਲੱਗੀ ਤਾਂ ਮੈਨੂੰ ਇਹ ਤੋਂ ਗਲਾਨੀ ਆਉਣ ਲੱਗਦੀ। ਚਾਹੁੰਦੀ ਸੀ ਇਹ ਨਾ ਆਵੇ। ਖਬਨੀ ਉਦੋਂ ਬਾਰਾਂ ਵਰਿਆਂ ਦੀ ਸੀ ਜਾਂ ਤੇਰਾਂ ਵਰਿਆਂ ਦੀ। ਕਾਜੀ ਕੋਟਲਾ ਖੇਡ ਰਹੀ ਸੀ ਮੈਂ। ਰਾਣੀ ਭੈਣ ਕੋਟਲਾ ਚੁੱਕੀ ਸਾਡੇ ਆਲੇ ਦੁਆਲੇ ਗੇੜੇ ਕੱਢ ਰਹੀ ਸੀ। ਕਾਜੀ ਕੋਟਲੇ ਦੀ ਮਾਰ, ਕਾਜੀ ਹੋ ਗਿਆ ਬਿਮਾਰ, ਕੋਟਲਾ ਛਪਾਕੀ ਜੁੰਮੇ ਰਾਤ ਆਈ ਆ, ਜਿਹੜਾ ਅੱਗੜ ਪਿੱਛੜ ਝਾਕੂ ਉਹਦੀ ਸ਼ਾਮਤ ਆਈ ਆ। ਗਾਉਂਦੀ ਹੋਈ ਅਚਾਨਕ ਮੇਰੇ ਮੋਢੇ ਤੇ ਕੋਟਲਾ ਮਾਰ ਕੇ ਕਹਿੰਦੀ, ਨੀ ਭੋਲੀ, ਤੇਰਾ ਪੱਲਾ ਲਿਬੜਿਆ ਪਿਆ। ਸਾਰੀਆਂ ਹੱਸਣ ਲੱਗ ਪਈਆਂ ਤੇ ਮੈਂ ਰੋਣ ਲੱਗ ਪਈ। ਇਹ ਕੀ ਹੋ ਗਿਆ? ਬਿਨਾਂ ਅੱਗੜ ਪਿੱਛੜ ਝਾਕਿਆਂ ਮੇਰੀ ਸ਼ਾਮਤ ਆ ਗਈ ਸੀ। ਰਾਣੀ ਭੈਣ ਨੇ ਕੰਨ ਕੋਲ ਮੂੰਹ ਕਰਕੇ ਟੂਣਾ ਦੱਸਿਆ, ਐਂ ਕਰ, ਪਰਨਾਲੇ ਹੇਠਾਂ ਖੂਨ ਨਾਲ ਲਕੀਰਾਂ ਖਿੱਚ ਦੇ, ਬਹੁਤੀਆਂ ਨਾ ਖਿੱਚੀਂ, ਨਹੀਂ ਤਾਂ ਬਹੁਤੇ ਦਿਨ ਤੰਗ ਰਿਹਾ ਕਰੇਂਗੀ। ਮੈਂ ਬੜੀ ਚਲਾਕ ਨੇ ਇੱਕ ਲਕੀਰ ਖਿੱਚੀ ਸੀ। ਖਬਨੀ ਏਸੇ ਕਰਕੇ ਮੈਨੂੰ ਸ਼ਾਮਤ ਨਹੀਂ ਆਉਂਦੀ। ਉਹਨਾਂ ਦਿਨਾਂ ਤੋਂ ਬਾਅਦ ਚਾਚੀ ਨੇ ਸਮਝਾਇਆ ਸੀ ਕਿ ਘਰਾਣੇ ਘਰਾਂ ਦੀਆਂ ਕੁੜੀਆਂ ਆਵਾ ਗਾਉਣ ਨਹੀਂ ਘੁੰਮਦੀਆਂ, ਸਿਰ ਤੇ ਚੁੰਨੀ ਰੱਖਦੀਆਂ ਨੇ, ਨੀਵੀਂ ਪਾ ਕੇ ਤੁਰਦੀਆਂ ਨੇ। ਜੋਗਾ ਮੈਨੂੰ ਗਾਲਾਂ ਕੱਢਦਾ ਰਹਿੰਦਾ। ਉਹਨੂੰ ਵੰਸ਼ ਨੂੰ ਅੱਗੇ ਤੋਰਨ ਵਾਲਾ ਚਾਹੀਦਾ ਸੀ। ਮੈਨੂੰ ਇੱਕ ਹੋਰ ਬਿਮਾਰੀ ਨੇ ਆ ਘੇਰ ਲਿਆ, ਢਿੱਡ 'ਚ ਗੋਲਾ ਬਣਨ ਦੀ ਬਿਮਾਰੀ ਨੇ। ਉਹਦੇ ਨਾਲ ਦਿਲ ਨੂੰ ਘੇਰ ਜਿਹਾ ਪੈਣ ਲੱਗ ਪੈਂਦਾ। ਜਦੋਂ ਗੋਲਾ ਦਿਮਾਗ ਨੂੰ ਚੜ੍ਹ ਜਾਂਦਾ, ਮੈਂ ਸੁੱਧ-ਬੁੱਧ ਖੋ ਬਹਿੰਦੀ। ਮੈਂ ਕਿਸੇ ਕੋਲ ਸੁਨੇਹਾ ਭੇਜ ਕੇ ਤਾਰੋ ਨੂੰ ਬੁਲਾ ਲੈਂਦੀ। ਉਹ ਆਪਣੀ ਸਮਝ ਅਨੁਸਾਰ ਇਸ ਬਿਮਾਰੀ ਦਾ ਨਾਮ ਵੀ ਜਾਣਦੀ ਸੀ ਤੇ ਲੋੜ ਜੋਗਾ ਇਲਾਜ ਵੀ ਜਾਣਦੀ ਸੀ। ਉਹ ਇਸ ਬਿਮਾਰੀ ਨੂੰ ਧਰਨ ਪੈਣਾ ਆਖਦੀ। ਜਦੋਂ ਬਿਮਾਰ ਹੁੰਦੀ ਤਾਂ ਉਹਨੂੰ ਬੁਲਾ ਲੈਂਦੀ। ਉਹ ਧਰਤੀ ਤੇ ਕੱਪੜਾ ਵਿਛਾ ਕੇ ਮੈਨੂੰ ਲੰਮੀ ਪਾ ਲੈਂਦੀ। ਢਿੱਡ ਤੋਂ ਕੱਪੜਾ ਚੁੱਕ ਡਾਕਟਰਾਂ ਵਾਂਗ ਦਬਾ ਦਬਾ ਕੇ ਦੇਖਦੀ ਤੇ ਆਖਦੀ, ਹਾਏ ਮੈਂ ਮਰ ਜਾਂ ਲਾਣੇਦਾਰਨੀਏ, ਧਰਨ ਤਾਂ ਚਾਰ ਉਂਗਲ ਉੱਤੇ ਚੜ੍ਹੀ ਪਈ ਆ। ਕਿਤੇ ਰਾਤੀ ਲਾਣੇਦਾਰ ਨੇ ਬਹੁਤਾ ਤੰਗ ਤਾਂ ਨਹੀਂ ਕੀਤਾ? ਉਹ ਹੱਸਦੀ ਧੁੰਨੀ 'ਚ ਸਰ੍ਹੋਂ ਦਾ ਤੇਲ ਪਾ ਕੇ ਢਿੱਡ ਮਲ ਕੇ ਧਰਨ ਠੀਕ ਕਰਨ ਲੱਗ ਪੈਂਦੀ। ਹੂੰ ਕੰਜਰੀ ਕਹਿ ਕੇ ਮੈਂ ਵੀ ਹੱਸਣ ਲੱਗਦੀ। ਮੇਰੇ ਹਾਸੇ ਹੇਠ ਹੌਕੇ ਲੁਕੇ ਹੁੰਦੇ ਸੀ। ਜੋਗਾ ਕਿੱਥੇ ਸੀ ਤੰਗ ਕਰਨ ਜੋਗਾ? ਉਹ ਤਾਂ ਨਸ਼ਿਆਂ ਨੇ ਖਾ ਲਿਆ ਸੀ। ਮੇਰੇ ਨਾਲੋਂ ਤਾਂ ਤਾਰੂ ਚੰਗੀ ਸੀ। ਅੱਠ ਨੌ ਬੱਚੇ ਸੀ ਉਹਦੇ। ਉਹ ਆਪ ਕਈ ਪਿੰਡਾਂ 'ਚ ਜਣੇਪੇ ਕਰਾਉਂਦੀ ਫਿਰਦੀ ਸੀ। ਮੈਨੂੰ ਖਬਨੀ ਕਿਉਂ ਬੱਚਿਆਂ ਨਾਲ ਅਤੇ ਉਹਨਾਂ ਦੀਆਂ ਮਾਵਾਂ ਨਾਲ ਜਲਣ ਹੋਣ ਲੱਗਦੀ। ਜਦੋਂ ਬੱਚਿਆਂ ਨੂੰ ਗਲੀ 'ਚ ਭੱਜੇ ਫਿਰਦੇ ਦੇਖਦੀ ਤਾਂ ਸੋਚਦੀ, ਕਿਵੇਂ ਕੀੜੀਆਂ ਵਾਂਗ ਕੁਰਬਲ ਕੁਰਬਲ ਕਰਦੇ ਫਿਰਦੇ ਨੇ। ਕੰਜਰੀਆਂ ਜੰਮ ਕੇ ਸਿੱਟ ਦਿੰਦੀਆਂ ਨੇ। ਮੈਂ ਕੀ ਕੀ ਨਹੀਂ ਸੀ ਕੀਤਾ। ਖਬਨੀ ਮੇਰੀ ਭੰਗਣਾ ਕੀ ਪੈ ਜਾਂਦੀ। ਭੰਗਣਾ ਵੀ ਮੇਰੇ ਵਰਗੀ ਨਿਕਰਮਣ ਨੂੰ ਹੀ ਪੈਂਦੀ। ਨਹੀਂ ਤਾਂ ਮੈਂ ਬਥੇਰੀਆਂ ਜਾਣਦੀ ਆਂ। ਅਜਿਹੀਆਂ ਡੇਰਿਆਂ 'ਚ ਹੱਥ ਹੌਲਾ ਕਰਾਉਣ ਜਾਂਦੀਆਂ ਨੇ ਤੇ ਪੈਰ ਭਾਰੀ ਕਰਵਾ ਕੇ ਮੁੜਦੀਆਂ ਨੇ। ਰਾਣੀ ਭੈਣ ਬਿਮਾਰ ਹੋ ਗਈ ਸੀ। ਮੈਂ ਉਹਦੇ ਕੋਲ ਕਈ ਦਿਨ ਹਸਪਤਾਲ ਰਹੀ। ਉੱਥੇ ਉਹਦਾ ਦਿਓਰ ਅਰਜਨ ਵੀ ਉਹਦੀ ਖਬਰ ਨੂੰ ਆਇਆ ਹੋਇਆ ਸੀ। ਮੈਨੂੰ ਜਿਵੇਂ ਕੁਝ ਮਿਲ ਗਿਆ ਹੋਵੇ। ਉਸੇ ਹਸਪਤਾਲ ਵਿੱਚ ਡਾਕਟਰ ਤੋਂ ਦਵਾਈ ਵੀ ਲੈ ਲਈ ਸੀ ਫਿਰ। ਅਖੀਰ ਰੱਬ ਨੇ ਸੁਣ ਲਈ। ਜੋੜੇ ਮੁੰਡੇ ਹੋਏ ਸੀ, ਰਾਜੂ ਤੇ ਧੀਰਾ।
ਜਿਨ੍ਹਾਂ ਬੱਚਿਆਂ ਕਰਕੇ ਐਨੇ ਪਾਪੜ ਵੇਲੇ ਸੀ, ਅੱਜ ਮਰਨ ਕਿਨਾਰੇ ਪਈ ਆਂ। ਮੇਰੇ ਕੋਲ ਕੋਈ ਨਹੀਂ। ਰਾਜੂ ਬੋਤੀਆਂ ਦਾ ਦੁੱਧ ਲੈਣ ਗਿਆ ਹੋਇਆ। ਧੀਰੇ ਨੇ ਉਹ ਕਰਮ ਕੀਤੇ ਜਿਹੜਾ ਕੋਈ ਪੁੱਤ ਮਾਂ ਨਾਲ ਨਹੀਂ ਕਰਦਾ। ਅਲਮਾਰੀ 'ਚ ਰੱਖੀਆਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਅੱਗੇ ਧੂਫ ਧੂਫ ਧਕਾ ਕੇ ਮੈਂ ਪਿੱਛੇ ਮੁੜ ਕੇ ਦੇਖਿਆ। ਮੇਰਾ ਪੁੱਤ ਧੀਰਾ ਖੜਿਆ ਸੀ। ਪਥਰਾਇਆ ਹੋਇਆ ਚਿਹਰਾ ਦੇਖਦਾ ਹੀ ਰਿਹਾ, ਬੋਲਿਆ ਕੁਝ ਨਾ। ਆਜਾ ਮੱਥਾ ਟੇਕ, ਮੈਂ ਕਿਹਾ। ਉਹ ਫਿਰ ਵੀ ਚੁੱਪ ਰਿਹਾ। ਉਹਦੀ ਚੁੱਪ ਤੋਂ ਡਰ ਆਉਣ ਲੱਗ ਪਿਆ ਸੀ ਮੈਨੂੰ। ਮੈਨੂੰ ਲੱਗਾ ਜਿਵੇਂ ਮੇਰਾ ਮਖੌਲ ਉਡਾ ਰਿਹਾ ਹੋਵੇ, ਦੇਵੀ ਦੇਵਤਿਆਂ ਦਾ ਮਖੌਲ ਉਡਾ ਰਿਹਾ ਹੋਵੇ। ਮੇਰੇ ਅੰਦਰਲਾ ਚੋਰ ਇੱਕ ਵਾਰ ਫੇਰ ਡਰਿਆ। ਧੀਰੇ ਦੀ ਮੱਤ ਨਸ਼ਿਆਂ ਨੇ ਮਾਰਤੀ। ਉਹ ਅਲੋਕਾਰ ਗੱਲਾਂ ਕਰਦਾ ਰਿਹਾ। ਜਦੋਂ ਦੇ ਵੱਡਾ ਮੁੰਡਾ ਰਾਜੂ ਤੇ ਉਹਦੀ ਬਹੂ ਕਨੇਡਾ ਗਏ ਨੇ, ਮੈਂ ਇਹਨੂੰ ਬਹੁਤਾ ਕੁਝ ਨਹੀਂ ਕਹਿੰਦੀ, ਕਿਤੇ ਇਹ ਵੀ ਹੱਥੋਂ ਨਾ ਨਿਕਲ ਜੇ। ਪਰ ਉਹ ਤਾਂ ਹੱਥੋਂ ਨਿਕਲ ਗਿਆ ਸੀ। ਜਦੋਂ ਦਾ ਇਹਦਾ ਬਾਪ ਮਰਿਆ, ਇਹ ਉਹੀ ਮਰਨ ਮਾਰਨ ਨੂੰ ਹੋਇਆ ਫਿਰਦਾ। ਕਦੇ ਮੈਨੂੰ ਲੱਗਦਾ ਹੈ ਕਿ ਮੇਰੇ ਤੇ ਸ਼ੱਕ ਕਰਦਾ, ਗੱਲ-ਗੱਲ ਤੇ ਮੇਰੇ ਨਾਲ ਲੜ ਪੈਂਦਾ। ਉਹ ਘਰੋਂ ਚਲਾ ਗਿਆ। ਮੈਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਪਿੱਛੇ ਦੇਖਿਆ, ਉੱਥੋਂ ਰਾਣੀ ਭੈਣ ਦੇ ਦਿਓਰ ਅਰਜਨ ਦੀ ਫੋਟੋ ਗਾਇਬ ਸੀ। ਮੈਂ ਡਰ ਗਈ। ਹੁਣ ਕੀ ਬਹਾਨਾ ਬਣਾਉਂਗੀ? ਉਸ ਪੂਜਾ ਵਾਲੀ ਅਲਮਾਰੀ ਨੂੰ ਮੇਰੇ ਬਿਨਾਂ ਹੋਰ ਕੋਈ ਨਹੀਂ ਸੀ ਖੋਲ੍ਹਦਾ। ਸ਼ਾਮ ਨੂੰ ਮੱਝਾਂ ਦੀਆਂ ਧਾਰਾਂ ਕੱਢ ਰਹੀ ਸੀ। ਉਹ ਨਸ਼ਿਆਂ ਨਾਲ ਰੱਜਿਆ ਆਇਆ। ਧੀਰੇ ਵੱਲ ਦੇਖਿਆ, ਜਿਵੇਂ ਉਹਦੇ ਸਿਰ ਤੇ ਕੋਈ ਸ਼ੈਤਾਨ ਸਵਾਰ ਹੋਵੇ। ਉਹਦੀਆਂ ਅੱਖਾਂ ਜਿਵੇਂ ਪਥਰਾਈਆਂ ਹੋਈਆਂ ਹੋਣ। ਉਹਨੇ ਪੈਂਟ ਦੀ ਜੇਬ 'ਚੋਂ ਛੁਰਾ ਜਿਹਾ ਕੱਢ ਕੇ ਮੈਨੂੰ ਦਿਖਾਇਆ। ਮੈਂ ਆਰਾਮ ਨਾਲ ਧਾਰ ਕੱਢਦੀ ਰਹੀ। ਸੱਚਮੁੱਚ ਮੈਨੂੰ ਕੋਈ ਡਰ ਵੀ ਨਹੀਂ ਸੀ ਆਇਆ। ਖਬਨੀ ਮੇਰੇ ਮਨ 'ਚ ਇਹ ਸੀ ਕਿ ਪੁੱਤ ਅਜਿਹਾ ਥੋੜ੍ਹੀ ਕਰ ਸਕਦਾ। ਪਰ ਉਹਨੇ ਛੁਰਾ ਮੇਰੇ ਢਿੱਡ 'ਚ ਮਾਰਿਆ, ਇੱਕ ਹੋਰ ਮਾਰਿਆ। ਮੈਂ ਚੀਕਾਂ ਮਾਰਦੀ ਮਾਰਦੀ ਉੱਥੇ ਡਿੱਗ ਪਈ। ਲੋਕ ਇਕੱਠੇ ਹੋ ਗਏ। ਉਹ ਮੈਨੂੰ ਚੁੱਕ ਕੇ ਹਸਪਤਾਲ ਲੈ ਗਏ। ਧੀਰਾ ਘਰੋਂ ਭੱਜ ਗਿਆ, ਮੁੜ ਕੇ ਨਹੀਂ ਲੱਭਿਆ। ਉਹਦੇ ਕੱਪੜੇ ਤੇ ਜੁੱਤੀਆਂ ਨਹਿਰ ਦੇ ਕੰਢਿਓਂ ਹੀ ਮਿਲੀਆਂ। ਧੀਰਾ ਬਰਮਾ ਨਾਲ ਮੇਰੀ ਛਾਤੀ ਛਲਣੀ ਛਲਣੀ ਕਰ ਗਿਆ ਸੀ। ਮੈਂ ਮਰੀ ਕਿਉਂ ਨਾ? ਪੁੱਤ ਚਾਹੇ ਕੁਪਾਤੀ ਹੋਵੇ, ਉਹਦੇ ਤੁਰ ਜਾਣ ਦਾ ਸਦਮਾ ਕਿਤੇ ਥੋੜ੍ਹਾ ਹੁੰਦਾ। ਮੈਂ ਬਹੂ ਨੂੰ ਹਾਕ ਮਾਰਦੀ ਆਂ। ਉਹ ਟੈਲੀਫੋਨ ਤੇ ਕਿਸੇ ਨਾਲ ਗੱਲਾਂ ਮਾਰ ਰਹੀ ਆ। ਉਹਨੂੰ ਸੁਣਿਆ ਹੀ ਨਹੀਂ। ਇਹ ਬਹੂ ਪੱਤੇ ਚੱਟਣੀ ਆ, ਪੱਤੇ ਚੱਟਿਆਂ ਉਹ ਗਈ ਉਹ ਗਈ। ਮਿੱਠੀ ਪਿਆਰੀ ਹੋ ਕੇ ਕੰਮ ਲੈ ਲੈਂਦੀ ਆ, ਫਿਰ ਲੱਤ ਮਾਰਦੀ ਆ, ਲੱਤਾਂ ਵੀ ਚਿੱਤੜਾਂ ਤੇ ਮਾਰਦੀ ਆ। ਅਗਲਾ ਮੁੱਧੇ ਮੂੰਹ ਡਿੱਗ ਪੈਂਦਾ। ਰਾਜੂ ਕਿਸੇ ਅਰਬ ਦੇਸ ਗਿਆ ਹੋਇਆ ਸੀ। ਏਜੰਟ ਨੇ ਪੈਸੇ ਤਾਂ ਕਨੇਡਾ ਦੇ ਲਏ ਸੀ, ਪਰ ਧੋਖਾ ਕਰ ਗਿਆ। ਮੈਂ ਮਿੱਥ ਲਿਆ ਕਿ ਬਹੂ ਤੇ ਰਾਜੂ ਨੂੰ ਕਨੇਡਾ ਪਹੁੰਚਦੇ ਕਰਨਾ ਹੀ ਕਰਨਾ। ਇਹਨੂੰ ਅੰਗਰੇਜ਼ੀ ਸਿੱਖਣ ਦਾ ਕੋਰਸ ਕਰਾਇਆ, ਬਿਊਟੀ ਪਾਰਲਰ ਦਾ ਕੰਮ ਸਿਖਾਇਆ, ਨੈਣੀ ਦਾ ਕੋਰਸ ਵੀ ਕਰਵਾਇਆ। ਇਹਨੇ ਮਿੱਠੀ ਮਾਸੀ ਨੇ ਕਹਿਣਾ, ਬੀਬੀ ਤੂੰ ਤਾਂ ਸਾਰੇ ਕੰਮ ਕਰਦੀ ਆ, ਰੋਟੀ ਟੁੱਕ, ਗੋਹਾ ਕੂੜਾ, ਭਾਂਡਾ ਟਿੰਡਾ, ਤੇਰੇ ਗੋਡੇ ਤਾਂ ਦੁਖਦੇ ਹੋਣਗੇ ਹੀ, ਫਿਰ ਵੀ।
ਕੋਈ ਨਾ, ਦੁਖੀ ਜਾਣ ਗੋਡੇ, ਟੁੱਟ ਗਏ ਤਾਂ ਨਹੀਂ ਡਿੱਗਦੇ। ਮੈਨੂੰ ਹੌਸਲਾ ਹੀ ਬਥੇਰਾ ਸੀ ਬਈ ਸਾਰੇ ਟੱਬਰ ਨੇ ਕਨੇਡਾ ਚਲੇ ਜਾਣਾ। ਪਰ ਬਹੂ ਬੜੀ ਪੱਤੇ ਚੱਟਣੀ ਆ। ਇਹਨੇ ਮੇਰਾ ਮੁੰਡਾ ਆਪਣੇ ਹੱਥਾਂ ਤੇ ਕਰ ਲਿਆ। ਆਪਣੇ ਪੇਕਿਆਂ ਵਾਂਗ ਸਾਧੂ ਸੰਤਾਂ ਦੇ ਮਗਰ ਬਹੁਤ ਘੁੰਮਦੀ ਆ। ਰਾਜੂ ਨੂੰ ਸੱਜੀ ਜੁੱਤੀ ਬਰਾਬਰ ਆਟਾ ਤੋਲ ਕੇ ਰੋਟੀ ਖਿਲਾਉਂਦੀ ਆ ਇਹ, ਮੈਂ ਆਪ ਦੇਖੀ ਆ। ਬਸ ਮੁੰਡਾ ਜੁੱਤੀ ਹੇਠਾਂ ਕਰ ਲਿਆ। ਰਾਜੂ ਅਰਬ ਦੇਸ ਗਿਆ ਤਾਂ ਆਪ ਹੀ ਉਹਦੇ ਨਾਲ ਫੋਨ ਤੇ ਗਿੱਟ-ਮਿੱਟ ਕਰੇ, ਮੇਰੇ ਨਾਲ ਤਾਂ ਗੱਲ ਹੀ ਨਾ ਕਰਨ ਦੇਵੇ। ਜਦੋਂ ਕਨੇਡਾ ਵਾਲੇ ਕਾਗਜ਼ ਬਣ ਕੇ ਆ ਗਏ, ਮੈਨੂੰ ਪਤਾ ਲੱਗਿਆ ਇਹ ਤੀਵੀਂ ਮਾਲਕ ਜਾ ਰਹੇ ਨੇ। ਮੈਂ ਇਹਦੇ ਨਾਲ ਬਹੁਤ ਲੜੀ। ਡਰਾਉਣ ਦੀ ਮਾਰੀ ਨੇ ਕਹਿ ਤਾ, ਮੁੰਡਾ ਤਾਂ ਮੇਰਾ ਹੀ ਰਹਿਣਾ ਹੈ, ਜਦੋਂ ਆਇਆ ਤੇਰੀਆਂ ਸਾਰੀਆਂ ਕਰਤੂਤਾਂ ਦੱਸੂੰਗੀ, ਜੇ ਤੇਰੇ ਨਾਲ ਬੋਲ ਵੀ ਗਿਆ। ਮੈਂ ਮੂੰਹ ਤੇ ਹੱਥ ਫੇਰਦੀ ਆਂ। ਇਹਨੇ ਹਿੱਕ ਥਾਪੜੀ ਸੀ। ਇਹ ਭਾਂਡਾ ਟਿੰਡਾ ਲੈ ਕੇ ਅੱਡ ਹੋ ਗਈ। ਰਾਜੂ ਵੀ ਮੇਰੇ ਨਾਲ ਫੋਨ ਤੇ ਬਹੁਤ ਲੜਿਆ। ਕਹਿੰਦਾ, ਮਾਈ ਤੈਨੂੰ ਕਾਨੂੰਨ ਦਾ ਤਾਂ ਪਤਾ ਹੈ ਨਹੀਂ, ਐਵੇਂ ਬੁੱਢਿਆਂ ਵਾਲੀਆਂ ਗੱਲਾਂ ਕਰੀ ਜਾਂਦੀ ਐ। ਜਦੋਂ ਇਹਨਾਂ ਦਾ ਕੈਨੇਡਾ ਜਾਣ ਦਾ ਕੰਮ ਬਣਿਆ ਤਾਂ ਰਾਜੂ ਅਰਬ ਦੇਸ਼ ਚੋਂ ਆ ਗਿਆ। ਮੈਨੂੰ ਮਿਲਣ ਤੱਕ ਵੀ ਨਾ ਆਇਆ। ਆਪਣੇ ਬਾਪ ਨੂੰ ਰਾਹ 'ਚ ਸੱਤ ਕੁਸੱਤ ਕਰ ਦਿੱਤੀ। ਜਦੋਂ ਮੈਨੂੰ ਰਾਜੀ ਦੀ ਬਿੜਕ ਹੋਵੇ ਤਾਂ ਮੈਂ ਕੋਲ ਨੂੰ ਹੋ ਹੋ ਖੜਾਂ, ਉਹ ਨੀਵੀਂ ਪਾ ਕੇ ਲੰਘ ਜਾਵੇ। ਮੈਂ ਸੋਚਾਂ ਇਹ ਤਾਂ ਬਹੁਤ ਮਾੜੀ ਹੋਈ। ਚੰਦਰੇ ਨੇ ਹਿੱਕ ਨਾਲ ਤਾਂ ਕੀ ਲੱਗਣਾ ਸੀ, ਮੱਥੇ ਲੱਗਣੋਂ ਵੀ ਗਿਆ। ਜਿਸ ਦਿਨ ਇਹਨਾਂ ਨੇ ਕੈਨੇਡਾ ਜਾਣਾ ਸੀ, ਕਾਰ ਦਰਾਂ 'ਚ ਖੜ੍ਹੀ ਸੀ। ਮੈਂ ਦਰਾਂ 'ਚੋਂ ਨਿਕਲ ਕੇ ਖੜ੍ਹ ਗਈ। ਸੋਚਿਆ ਹੁਣ ਤਾਂ ਬੋਲੂਗਾ ਹੀ। ਉਹ ਚੁੱਪਚਾਪ ਕਾਰ 'ਚ ਬੈਠ ਕੇ ਲੰਘ ਗਏ। ਮੈਂ ਬਹੁਤ ਰੋਈ ਸੀ। ਢਿੱਡ 'ਚੋਂ ਗੋਲਾ ਉੱਠ ਕੇ ਦਿਮਾਗ ਨੂੰ ਚੜ੍ਹ ਗਿਆ। ਪੱਤੇ ਚੱਟਣੀ ਦੇ ਮੂੰਹ ਤੇ ਹੱਥ ਫੇਰਿਆ ਸੀ, ਸੱਚ ਕਰ ਦਿਖਾਇਆ। ਮੇਰੇ ਸੀਨੇ 'ਚ ਇੱਕ ਹੋਰ ਬਰਮ ਹੋ ਗਿਆ। ਮੇਰੀਆਂ ਸੁੱਜੀਆਂ ਅੱਖਾਂ ਦੇਖ ਖਬਨੀ ਕਿਹੜੀ ਗੁਆਂਢਣ ਨੇ ਪੁੱਛਿਆ, ਰਾਜੂ ਕੈਨੇਡਾ ਚਲਿਆ ਗਿਆ? ਕਿਹੜਾ ਰਾਜੂ? ਉਹ ਆਪਣਾ ਰਾਜੂ, ਤੇਰਾ ਪੁੱਤ। ਉਹਨੇ ਮੇਰੇ ਦੁੱਖ ਦੇ ਹੱਡਾਂ ਤੇ ਮਾਰੀ ਸੀ। ਮੈਂ ਦੁਖੀ ਹੋਈ ਨੇ ਕਿਹਾ, ਮੇਰਾ ਉਹ ਕੀ ਲੱਗਦਾ, ਪੁੱਤ ਹੋ ਆਪਣੀ ਰੰਨ ਦਾ। ਮੇਰੀ ਭੁੱਬ ਨਿਕਲ ਗਈ ਸੀ। ਹੁਣ ਮੈਨੂੰ ਪਤਾ ਹੈ ਕਿ ਉਹ ਕਿਉਂ ਆਏ ਨੇ। ਸ਼ਾਇਦ ਜ਼ਮੀਨਾਂ ਦੇ ਭਾਅ ਮਹਿੰਗੇ ਹੋ ਗਏ। ਮੇਰੀ ਸੇਵਾ ਕਰਦੇ ਫਿਰਦੇ ਨੇ ਹੁਣ। ਰਾਜੂ ਬੋਤੀਆਂ ਦਾ ਦੁੱਧ ਲੈਣ ਗਿਆ ਹੋਇਆ ਰਾਜਸਥਾਨ। ਪਿੰਡ 'ਚੋਂ ਕੋਈ ਮੇਰੀ ਖਬਰ ਲੈਣ ਆਈ। ਮੈਨੂੰ ਅੱਖਾਂ ਮੀਚੀ ਪਈ ਦੇਖ ਕੇ ਬਹੂ ਕੋਲ ਕਮਰੇ 'ਚ ਲੰਘ ਗਈ। ਪਿੰਡ ਦੀਆਂ ਤੀਵੀਆਂ ਨੂੰ ਪਤਾ ਲੱਗ ਗਿਆ ਕਿ ਹੁਣ ਮੈਂ ਬਚਦੀ ਨਹੀਂ। ਉਹ ਖਬਰ ਲੈਣ ਆਉਂਦੀਆਂ ਨੇ। ਕੋਈ ਨਾ ਕੋਈ ਡਾਕਟਰ ਜਾਂ ਸਿਆਣਾ ਜਾਂ ਇਲਾਜ ਦੱਸਦੀਆਂ ਨੇ। ਰਾਮ ਰਤਨੀ ਦੀ ਨੂੰਹ ਜਿਹੜੀ ਮਾਸਟਰਨੀ ਲੱਗੀ ਹੋਈ ਆ, ਆ ਕੇ ਕਹਿਣ ਲੱਗੀ, ਚਾਚੀ ਜੀ ਤੁਸੀਂ ਯੋਗਾ ਕਰਿਆ ਕਰੋ, ਸਾਰੀਆਂ ਬਿਮਾਰੀਆਂ ਟੁੱਟ ਜਾਣਗੀਆਂ। ਨਹੀਂ ਭਾਈ, ਯੋਗਾ ਹੀ ਤਾਂ ਕੀਤਾ ਸੀ, ਖਬਨੀ ਕਿੰਨੇ ਸਾਲ ਹੋ ਗਏ ਉਹਦੇ ਨਾਲ ਲੜ ਲੱਗੀ ਨੂੰ। ਬਹੁਤੀਆਂ ਬਿਮਾਰੀਆਂ ਤਾਂ ਉਸੇ ਨੇ ਮੈਨੂੰ ਦਿੱਤੀਆਂ ਨੇ।
ਚਾਚੀ ਜੀ, ਤੁਸੀਂ ਵੀ ਨਾ ਬਸ। ਉਹ ਹੱਸੀ ਜਾਵੇ। ਜਦੋਂ ਵੀ ਕੋਈ ਬੁੜੀ ਮੇਰਾ ਪਤਾ ਲੈਣ ਆਉਂਦੀ ਆ ਤਾਂ ਮੇਰੀ ਬਹੂ ਕਹੂਗੀ, ਸਿਆਣਾ ਬੰਦਾ ਤਾਂ ਘਰ 'ਚ ਜਿੰਦਾ ਹੁੰਦਾ, ਬਹੁਤ ਆਸਰਾ ਸਾਨੂੰ ਬੀਬੀ ਦਾ। ਮੇਰਾ ਹਾਸਾ ਨਿਕਲ ਜਾਂਦਾ। ਅੰਦਰੋਂ ਇਹ ਚਾਹੁੰਦੀ ਆ ਕਿ ਕਦੋਂ ਰੂੜੀ ਚੁੱਕੀ ਜਾਵੇ। ਰਾਜੂ ਬੋਤੀਆਂ ਦਾ ਦੁੱਧ ਲੈ ਕੇ ਆ ਗਿਆ। ਮੈਨੂੰ ਦੇਸੀ ਦਵਾਈ ਦੇ ਦਿੱਤੀ ਗਈ। ਮੇਰੀ ਜੁੱਤੀ ਅੱਗੜ ਪਿਛੜ ਹੋਈ ਪਈ ਆ। ਉਹਦੇ ਵੱਲ ਦੇਖ ਕੇ ਰਾਜੂ ਕਹਿਣ ਲੱਗਿਆ, ਬੀਬੀ ਥੋੜ੍ਹੀ ਠੀਕ ਹੋ ਜਾ, ਹੁਣ ਤੈਨੂੰ ਕਨੇਡਾ ਲੈ ਕੇ ਜਾਣਾ। ਆਹ ਦੇਖ, ਤੇਰੀ ਜੁੱਤੀ ਰਾਹ ਕੱਢਦੀ ਆ। ਹੁਣ ਤਾਂ ਪੁੱਤ ਲੰਮੇ ਸਫ਼ਰ ਦੀਆਂ ਤਿਆਰੀਆਂ ਨੇ। ਮੈਂ ਹੱਸਦੀ ਆਂ। ਰਾਜੂ ਅੱਖਾਂ ਭਰ ਆਇਆ, ਮੇਰੇ ਮੂੰਹ ਤੇ ਹੱਥ ਰੱਖਦਾ, ਭਰੜਾਈ ਆਵਾਜ਼ 'ਚ ਬੋਲਦਾ, ਇਹ ਦਵਾਈ ਨੇ ਸਭ ਕੁਝ ਠੀਕ ਕਰ ਦੇਣਾ। ਲੈ ਬੀਬੀ, ਤੂੰ ਤਾਂ ਕਹਿੰਦੀ ਸੀ ਨਾ ਇਕਾਦਸ਼ੀ ਨਹੀਂ ਟੱਪਦੀ, ਅੱਜ ਨਿਮਾਣੀ ਇਕਾਦਸ਼ੀ ਵੀ ਲੰਘ ਗਈ। ਨੂੰਹ ਨੂੰਹ ਰਾਣੀ ਯਾਦ ਕਰਾਉਂਦੀ ਆ। ਮੈਂ ਹੱਸ ਕੇ ਕਿਹਾ, ਨਿਮਾਣੀ ਇਕਾਦਸ਼ੀ ਨੂੰ ਤਾਂ ਮਰਨ ਨੂੰ ਮੈਂ ਕਿਹੜਾ ਸੁੱਖ ਨਾਲ ਨਿਮਾਣੀ ਆ, ਅਗਲੀ ਇਕਾਦਸ਼ੀ ਨੂੰ ਮਰੂੰਗੀ ਹੁਣ। ਮੇਰੀ ਪੇਟੀ 'ਚ ਗੁਲਾਬੀ ਬੂਟੀਆਂ ਵਾਲਾ ਸੂਟ ਪਿਆ, ਕਿਸੇ ਖੁਸ਼ੀ ਦੇ ਮੌਕੇ ਤੇ ਪਾਉਣ ਨੂੰ ਸਮਾਇਆ ਸੀ ਮੈਂ ਉਹ, ਪਰ ਮੌਕਾ ਹੀ ਨਹੀਂ ਆਇਆ। ਮੇਰੇ ਮਰੀ ਤੇ ਕਫਨ ਪਾ ਦਿਓ ਉਹ। ਬਹੂ ਮੂੰਹ ਵਿੰਗਾ ਜਿਹਾ ਕਰਕੇ ਬੋਲਦੀ ਆ, ਅਸੀਂ ਤਾਂ ਦੁਸ਼ਾਲਾ ਪਾਵਾਂਗੇ, ਬਮਾਨ ਕੱਢਾਂਗੇ। ਕਿਉਂ ਪਾਈਏ ਅਸੀਂ ਬੇਰਵਾਜਾ ਜਿਹਾ ਪੁਰਾਣਾ ਸੂਟ? ਕੋਈ ਨਾ, ਬੇਰਵਾਜਾ ਹੀ ਪਾ ਦਿਓ, ਸਾਰੀ ਉਮਰ ਬੇਰਵਾਜੇ ਹੀ ਤਾਂ ਹੰਢਾਏ ਨੇ ਮੈਂ। ਮੈਂ ਹੱਸਣ ਲੱਗੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। Punjabi Awaz Khaniyan ਨੂੰ ਪਲੀਜ਼ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।